ਭਾਈ ਜੀ ਕੀ ਨਾਮ ਆ ਤੁਹਾਡਾ ਜੀ ਗੁਰਵਿੰਦਰ ਸਿੰਘ ਜੀ ਕਿਹੜਾ ਪਿੰਡ ਆ ਜੀ ਬੱਲਰਾ ਜੀ ਅ ਗੱड्डा ਸੰਭਾਲ ਕੇ ਰੱਖਿਆ ਹੋਇਆ ਕਿੰਨਾ ਪੁਰਾਣਾ ਗੱड्डा ਤੇ ਕੀ ਸੰਭਾਲ ਤੁਹਾਡੇ ਵੱਲੋਂ ਹੁੰਦਾ ਕਿਤੇ ਗਿਆ ਇਹਦੇ ਇਹ 105 ਸਾਲ ਪੁਰਾਣਾ ਗੱਡਾ ਜੀ ਸਾਡੇ ਬਜ਼ੁਰਗਾਂ ਦਾ ਗੱਡਾ ਜੀ ਤੇ ਸਾਂਭ ਸੰਵਾਲ ਇਹਦੀ ਪਹਿਲਾਂ ਬਜ਼ੁਰਗ ਕਰਦੇ ਆ ਜੀ ਤੇ ਹੁਣ ਅਸੀਂ ਕਰਦੇ ਆ ਜੀ ਤੇ ਅੱਗੇ ਬੱਚਾ ਨੂੰ ਵੀ ਇਸ ਨੇਹਾ ਦੇਵਾਂਗੇ ਸਾਂਭ ਸੰਵਾਲ ਇਹਦੀ ਐਸੀ ਤਰੀਕੇ ਨਾਲ ਕਰੋ ਕੀ ਕੀ ਇਹਦੇ ਪਰੋ ਲੱਕੜ ਲੋਹਾ ਕਿੰਨਾ ਲੱਗਿਆ ਹੋਇਆ ਲੱਕੜ ਤਾਂ ਤੁਹਾਡੇ ਸਾਹਮਣੇ ਦੇਖੋ ਉਂ ਇਹ ਤੇ ਪਿੱਤਲ ਦੇ ਤਾਂਬਾ ਮਿਕਸਡ ਆ ਕਵਾਂਟੀਟੀ ਇੱਕ ਕੁਆਂਟਲ ਦੇ ਨੇੜੇ ਦੇ ਨੇ 50 ਕਿਲੋ ਪਿੱਤਲਾ 50 ਕਿਲੋ ਤਾਂਬਾ ਤਾਂ ਗੱਲ ਕਰੀਏ ਪੁਰਾਣੀ ਚੀਜ਼ ਕੋਈ ਸੰਭਾਲ ਕੇ ਰੱਖਦਾ ਤਾਂ ਤੁਸੀਂ ਸੰਭਾਲ ਕੇ ਰੱਖੀਏ ਕੀ ਕਰਨਾ ਉਹਨਾ ਕਿਉਂਕਿ ਬਈ ਜੋ ਕੁਝ ਵੀ ਹੈਗਾ ਇਹਦੇ ਕਰਕੇ ਹੀ ਆ ਤੇ ਚਲੋ ਹੁਣ ਵੱਖੋ ਵੱਖਰੇ ਪਰਿਵਾਰ ਹੋ ਗਏ ਹਨਾ ਪਹਿਲਾਂ ਜਦੋਂ ਤਿੰਨੇ ਘਰ ਤਿੰਨੇ ਪਰਿਵਾਰ ਇਕੱਠੇ ਸੀ ਉਦੋਂ 5 ਕਿੱਲੇ ਵੰਨਦੇ ਹੁੰਦੇ ਸੀ 5 ਤੋਂ 45 ਇਹਦੇ ਕਰਕੇ ਹੀ ਬਣਿਆ ਤੇ ਇਹਨੂੰ ਗੱਡਾ ਨਹੀਂ ਕਹਿ ਸਕਦੇ ਇਹ ਸਾਡਾ ਪਰਿਵਾਰਕ ਮੈਂਬਰੀ ਹੈ ਕਿੰਨੀਆਂ ਕੀਮਤਾਂ ਲੱਗੀਆਂ ਹੁਣ ਤੱਕ ਕੀਮਤਾਂ ਵੀ ਇਹਦੀਆਂ ਕਰੋਨਾ ਚ ਲੱਗੀਆਂ ਕਈ ਆਫਰ ਵੀ ਆਏ ਹਨ ਜਿਵੇਂ ਕੋਈ ਫੋਰਨ ਕੰਟਰੀ ਜੋ ਫੋਨ ਕਰਦਾ ਕੋਈ ਡਾਇਰੈਕਟਰ ਲਾ ਲੋ ਕੋਈ ਫਿਲਮ ਡਾਇਰੈਕਟਰ ਲਾ ਲੋ ਹਨ ਫੋਨ ਕਰਦੇ ਆ ਵੀ ਸ਼ੂਟ ਵਾਸਤੇ ਗੱਡਾ ਚਾਹੀਦਾ ਚਾਹੀਦਾ ਸਾਨੂੰ ਤੇ ਉਹ ਪੈਸੇ ਵੀ ਵਧੀਆ ਆਫਰ ਕਰਦੇ ਆ ਪਰ ਆਪਾਂ ਦੇਣ ਹੀ ਨਹੀਂ ਕਿਸੇ ਨੂੰ ਯਾਨੀ ਕਿ ਕਿਉਂਕਿ ਉਹ ਇਹਨੂੰ ਸਮਝਦੇ ਨਹੀਂ ਹੈਗੇ ਵੀ ਹਾਂ ਕੀ ਚੀਜ਼ ਹੈ ਇਹ ਸਾਡੇ ਵਾਸਤੇ ਇਹ ਅਨਮੋਲੀ ਚੀਜ਼ ਹੈ ਇੱਕ ਅਸੀਂ ਰਿਸਪੈਕਟ ਕਰਦੇ ਆ ਦੂਸਰਾ ਬੰਦਾ ਕੋਈ ਰਿਸਪੈਕਟ ਨਹੀਂ ਕਰਦਾ ਇਹਦੀ ਕੋਈ ਬੂਟ ਲੈ ਕੇ ਚੜ ਗਿਆ ਕੋਈ ਟਪਰੋਂ ਦੇ ਕੇ ਚੜ ਗਿਆ ਉਹ ਚੀਜ਼ ਅਸੀਂ ਚਾਹੁੰਦੇ ਨਹੀਂ ਤਾਂ ਕਿੰਨੀ ਕਿੰਨੀਆਂ ਪੀੜੀਆਂ ਨੇ ਜਿਵੇਂ ਤੁਸੀਂ ਦੱਸਿਆ ਤੁਹਾਡੀ ਕਿੰਨੇ ਸਾਲ ਪੁਰਾਣਾ ਗੱਡਾ ਇਹ ਸਾਡੀ ਭਾਈ ਪੰਜਵੀਂ ਪੀੜੀ ਆ ਗਈ ਮੈਂ ਪੰਜਵੀਂ ਪੀੜੀ ਚਾਂ ਤੇ ਮੇਰੀ ਗੁੜੀ ਅੱਗੇ ਉਹ ਛੇਵੀਂ ਪੀੜੀ ਜਾਵਾਂ ਕਿੰਨੇ ਸਾਲ ਪੁਰਾਣਾ 700 ਸਾਲ ਪੁਰਾਣਾ ਤਾਂ ਆਈਡੀਆ ਮੰਨ ਕੇ ਚੱਲੋ ਹਾਂ 105 106ਵਾਂ ਸਾਲ ਲੱਗ ਗਿਆ ਇਹਨੂੰ 1918 1718 ਦੇ ਕਰੀਬ ਦਾ ਗੱਡਾ ਹੈ ਤਾਂ ਕਿੰਨਾ ਕੰਮ ਕਰ ਕੀਤਾ ਬਜ਼ੁਰਗਾਂ ਨੇ ਇਹਦੇ ਉੱਪਰ ਕੰਮਕਾਰ ਬਾਬਾ ਇੱਕ ਕੰਮਕਾਰ ਜੇ ਕੀਤਾ ਤਾਂ ਹੀ ਅੱਜ ਇੱਥੇ ਖੜੇ ਹਾਂ ਬਈ ਕਿੰਨਾ ਕੁ ਵਜ਼ਨ ਚੱਕ ਲੈਂਦਾ ਸੀ ਇਹ 20 ਵਾਈ ਕੁਆਂਟਲ ਦੇ ਨੇੜੇ ਤੇ ਲਈ ਇਹਦੇ ਉੱਤੋਂ ਇੱਕ ਬਿੱਡ ਹੋਰ ਲੱਗਦਾ ਸੀ ਉਹ ਮੌਕੇ ਤੇ ਐਡਜਸਟ ਕਰ ਲੈਂਦੇ ਸੀ ਠੀਕ ਹੈ ਹਾਂਜੀ ਤਾਂ ਅੱਗੇ ਅਗਲੇ ਪੀੜ੍ਹੀਆਂ ਨੂੰ ਕਿਸ ਨੇਹਾ ਦਵਾਂਗੇ ਸਨੇਹਾ ਇਹੀ ਬਈ ਕਿਉਂਕਿ ਇਹ ਇੱਕ ਅਨਮੋਲੀ ਚੀਜ਼ ਆ ਵੀ ਆਪਣੇ ਕੋਲ ਹੈਗੀ ਆ ਤਾਂ ਸਾਨੂੰ ਵੀ ਪਤਾ ਸਨੇਹਾ ਇਹੀ ਵੀ ਜਿਵੇਂ ਬਜ਼ੁਰਗਾਂ ਨੇ ਸਾਂਭ ਸੰਭਾਲ ਕੀਤੀ ਅਸੀਂ ਕਰ ਰਹੇ ਹਾਂ ਤੇ ਆਉਣ ਵਾਲੀ ਪੀੜ੍ਹੀ ਵੀ ਸਾਡੀ ਇਹੀ ਸਾਂਭ ਸੰਭਾਲ ਕਰੇ ਤੁਸੀਂ ਹੁਣ ਸੰਭਾਲ ਕਿੰਨਾ ਜਿਵੇਂ ਤੁਸੀਂ ਸੰਡੇ ਨੂੰ ਟਾਈਮ ਦਿੰਦੇ ਹਾਂ ਨੂੰ ਸੰਡੇ ਨੂੰ ਬਈ 2-3 ਘੰਟੇ ਤੇ ਲਾਉਣੀ ਲਾਉਣੀ ਹੁੰਦੀ ਹੈ ਹਰ ਸੰਡੇ ਪੁਲੀਸ ਸੰਭਾਲ ਕਰਦੇ ਹਾਂ ਜੀ ਹਾਂ ਜੀ ਮੈਂ ਦਿਵਾਲੀ ਦੁਸਹਿਰਾ ਨੂੰ ਪੂਰੀ ਪ੍ਰੋਪਰ ਤੇਲ ਨਾਲ ਚੋਕੜਗੇ ਨੂੰ ਗੇੜਾ ਵੀ ਦੇ ਦਿੰਨੇ ਆ ਪਿੰਡ 'ਚ ਠੀਕ ਤੇ ਉਦਾਂ ਹੀ ਹਫਤੇ ਇਹਦੀ ਵਧੀਆ ਸੰਭਾਲ ਹੁੰਦੀ ਠੀਕ ਹੈ ਹਾਂਜੀ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਜੀ ਗੁਰਜਿੰਦਰ ਸਿੰਘ ਹੈ ਇਹ ਕਿੰਨਾ ਦਾ ਗੱਡਾ ਵੈਸੇ ਇਹ ਜੀ ਆਪਣਾ ਗੱਡਾ ਹੈਗਾ ਇਹ 105 ਸਾਲ ਪੁਰਾਣਾ ਗੱਡਾ ਹੈਗਾ ਤੇ ਸਾਡੀ ਜੀ ਇਸ ਟਾਈਮ ਪੰਜੀਂ ਪੀੜ੍ਹੀ ਚੱਲਦੀ ਹੈਗੀ ਤੇ ਇਹ ਮੇਰੇ ਜੋ ਪਰਦਾਦਾ ਜੀ ਸੀਗੇ ਉਹਨਾਂ ਦੇ ਅੱਗੇ ਫਾਦਰ ਸਾਹਿਬ ਲੇਟਾ ਸੀਗੇ ਜੀ ਤਾ ਸੰਭਾਲ ਨੂੰ ਕਿਵੇਂ ਦੇਖਦੇ ਹਾਂ ਅੱਜ ਦੇ ਸਮੇਂ ਵਿੱਚ ਕੋਈ ਸੰਭਾਲ ਕੇ ਨਹੀਂ ਰੱਖਦਾ ਤੁਸੀਂ ਸੰਭਾਲ ਕੇ ਰੱਖਿਆ ਹੈ ਅਸੀਂ ਜੀ ਹਰ ਹਫ਼ਤੇ ਨੂੰ ਬਾਹਰ ਕੱਢਦੇ ਹਾਂ ਹਰ ਸੰਡੇ ਦੇ ਤੇ ਤੇਲ ਮਾਲਿਸ਼ ਕਰਦੇ ਹਾਂ ਤੇ ਧੁੱਪ ਲਵਾਉਂਦੇ ਹਾਂਗੇ ਤੇ ਉਸ ਤੋਂ ਬਾਅਦ ਅਸੀਂ ਨੂੰ ਅੰਦਰ ਕਰ ਦਿੰਦੇ ਹਾਂ ਘਰ ਦੇ ਅੰਦਰ ਕਿਉਂਕਿ ਦੇਖੋ ਸਾਡਾ ਟਰੈਕਟਰ ਤੇ ਚਾਲਦੀ ਤੇ ਜੋ ਗੱਡੀ ਆ ਉਹ ਬਾਹਰ ਖੜੀ ਹੁੰਦੇ ਆ ਪਰਾਂਡੇ ਦੇ ਵਿੱਚ ਪਰ ਅਸੀਂ ਨੂੰ ਸੰਭਾਲ ਵਾਸਤੇ ਅੰਦਰ ਲਗਾਣੇ ਆ ਕਿਉਂਕਿ ਕਿਤੇ ਪਾਣੀ ਬਿਲਕੁਲ ਨਾਣਾ ਜੀ ਹੁਣ ਤੱਕ ਕੀਮਤਾਂ ਕਿੰਨੀਆਂ ਕੁ ਲੱਗੀਆਂ ਨੇ ਕੀ ਦੇਖੋ ਜੀ ਕਈ ਵਾਰ ਫੋਨ ਆਉਂਦੇ ਆ ਕਿ 85 ਲੱਖ ਲੈ ਲਓ ਇਹ ਲੈ ਲਓ ਪਰ 2017 ਦੇ ਵਿੱਚ ਕਿਸ ਨੇ 85 ਲੱਖ ਦੀ ਕੀਮਤ ਲਾਈ ਸੀ ਪਰ ਉਹ ਕੀਮਤ ਅੱਜ ਦੇ ਟਾਈਮ 'ਚ ਦੇਖੋ ਵੀ ਵਧੀ ਹੋਣੀ ਘਟੀ ਤਾਂ ਨਹੀਂ ਹੋਣੀ ਤੇ ਮਤਲਬ ਸਾਡਾ ਇਹ ਵੀ ਅਸੀਂ ਇਹਦੀ ਕੋਈ ਕੀਮਤ ਲਾਣੀ ਨਹੀਂ ਹੈਗੀ ਕਿਉਂਕਿ ਸਾਡੀ ਇਹ ਵਿਰਾਸਤ ਹੈ ਜੇ ਜੋ ਅਸੀਂ ਹੈਗੇ ਹਾਂ ਸਿਰਫ ਇਸ ਕਰਕੇ ਆਂਗੇ ਸਾਡੇ ਕੋਲ ਪਹਿਲਾਂ ਜੀ 5 ਕਿੱਲੇ ਵਾਂਦੇ ਸੀਗੇ ਤਿੰਨ ਘਰਾਂ ਦੇ ਕੋਲ ਤੇ ਅੱਜ ਸਾਡੇ ਤਿੰਨ ਘਰਾਂ ਕੋਲ ਜੀ 45 ਕਿੱਲੇ ਵਾਂਨੇ ਗਾ ਸਿਰਫ ਇਹਦੀ ਬਦੌਲਤ ਹੈ ਜੀ ਇਹਨੇ ਕਮਾਈ ਕੀਤੀ ਹੈਗੀ ਬਜ਼ੁਰਗ ਕਮਾਈ ਕਰਦੇ ਸੀਗੇ ਜੀ ਉਹ ਸਾਰਾ ਪੰਜਾਬ ਹਰਿਆਣਾ ਇਧਰ ਉੱਤ ਤੱਕ ਦੂਸਾਰੇ ਕਿਤੇ ਖੁੰਦੇ ਸੀਗੇ ਜੀ ਤੇ ਬਾਕੀ ਜੀ ਜੋ ਉਸ ਟਾਈਮ ਵਿਆਹ ਹੁੰਦੇ ਸੀਗੇ ਡੋਲੀ ਵਾਲੀ ਕਾਰਜ ਦਾ ਕਹਿੰਦੇ ਨੇ ਆਪਾਂ ਉਹਦਾ ਵੀ ਕੰਮ ਕਰਦਾ ਸੀਗਾ ਮਤਲਬ ਕਿ ਦੋ ਤਰੀਕੇ ਨਾਲ ਯੂਜ਼ ਹੁੰਦਾ ਸੀਗਾ ਜੀ ਢੋਆ ਢੋਆ ਜਾਂ ਸਦਨ ਵੀ ਸੀਗਾ ਤੇ ਡੋਲੀ ਵਾਲੇ ਕਾਰ ਦਾ ਵੀ ਸਦਨ ਸੀ ਜੀ ਤਾਂ ਹੁਣ ਪੂਰਾ ਸੰਭਾਲ ਕੇ ਰੱਖਣਾ ਇਸੇ ਤਰੀਕੇ ਨਾਲ ਹਾਂਜੀ ਅਸੀਂ ਇਹਨੂੰ ਇਸ ਤਰ੍ਹਾਂ ਹੀ ਸੰਭਾਲ ਕਰਾਂਗੇ ਦੋ ਸਾਡੇ ਅੱਗੇ ਬੱਚੇ ਹੋਣਗੇ ਤੇ ਨੈਸਟੀਮਿਗ੍ਰੇਸ਼ਨ ਹੋਊਗੀ ਅਸੀਂ ਉਹਨਾਂ ਨੂੰ ਵੀ ਕਹਿਣਾ ਕਿ ਹਾਂ ਤੁਸੀਂ ਇਸ ਤਰ੍ਹਾਂ ਹੀ ਸੰਭਾਲ ਇਸ ਤਰ੍ਹਾਂ ਹੀ ਕਰਦੇ ਹੋ ਤੇ ਇਹਨੂੰ ਵੀ ਖਾਣ ਦੇਣਾ ਸਹੀ ਠੀਕ ਹੈ